ਤਰੁਣ ਚੁੱਘ ਦੇ ਹੱਕ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਬੇਸ਼ੱਕ ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਜਿਹੜਾ ਹੈ ਕੀਤਾ ਜਾਂਦਾ ਹੈ, ਜਿਸ ਨੂੰ ਲੈ ਕੇ ਦਿੱਲੀ ਤੋਂ ਜੋ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜੋ ਮਨਜਿੰਦਰ ਸਿੰਘ ਸਿਰਸਾ ਨੇ, ਉਹ ਇੱਥੇ ਪਹੁੰਚ ਚੁੱਕੇ ਨੇ ਤੇ ਗੱਲਬਾਤ ਵੀ ਕਰ ਰਹੇ ਆ ਤੇ ਜਾਣਨ ਦੀ ਵੀ ਕੋਸ਼ਿਸ਼ ਕਰਦੇ ਆ ਕਿ ਕੀ ਕੀ ਜਿਹੜਾ ਹੈ ਉਹ ਕੀਤਾ ਜਾਵੇਗਾ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਨਾਲ ਹੀ ਲਗਾਤਾਰ ਹੀ ਮਨਜਿੰਦਰ ਸਿੰਘ ਸਿਰਸਾ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਤੇ ਨਾਲ ਹੀ ਸਿਰਸਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੰਮ੍ਰਿਤਸਰ ਦੇ ਵਿੱਚ ਪੂਰਾ ਜ਼ੋਰ ਲੱਗ ਰਿਹਾ ਇਸ ਵਾਰ।
ਜੀ ਬਿਲਕੁਲ, ਸਾਡੇ ਦੋ ਦੋ ਸੰਧੂ ਲੱਗੇ ਨੇ, ਇੱਕ ਜਿਤਾਉਣ ਵਾਸਤੇ ਲੱਗੇ ਨੇ, ਇੱਕ ਜਿੱਤਣ ਵਾਸਤੇ ਲੱਗੇ ਨੇ ਤੇ ਅੰਮ੍ਰਿਤਸਰ ਪੂਰਾ ਜੋਰਾਂ ਦੇ ਨਾਲ ਆ, ਅੰਮ੍ਰਿਤਸਰ ਸਾਰਾ ਮੋਦੀ ਸਾਹਿਬ ਦੇ ਨਾਲ ਆ। ਔਰ ਤੁਸੀਂ ਦੇਖਦੇ ਸੜਕਾਂ ਦੇ ਉੱਤੇ ਜਿਸ ਤਰੀਕੇ ਲੋਕਾਂ ਦਾ ਜੋਸ਼ ਦਿਖਾਈ ਦਿੰਦਾ ਹੈ, ਇਹ ਸਮਝ ਰਹੇ ਪਏ ਨੇ ਅੰਮ੍ਰਿਤਸਰ ਦੇ ਲੋਕ ਕਿ ਪਹਿਲੀ ਦੋ ਵਾਰ ਗਲਤੀ ਕਰ ਲਈ ਆ, ਐਤਕੀ ਉਹਦਾ ਹੀ ਸਾਥ ਦੇਣਾ ਹੈ ਜਿਨ੍ਹਾਂ ਦੀ ਦਿੱਲੀ ਸਰਕਾਰ ਬਣਨੀ ਆ। ਔਰ ਅੰਮ੍ਰਿਤਸਰ ਦਾ ਵਿਕਾਸ, ਪੰਜਾਬ ਦਾ ਵਿਕਾਸ, ਬਾਰਡਰ ਦਾ ਵਿਕਾਸ, ਇੱਥੋਂ ਦਾ ਰੋਜ਼ਗਾਰ, ਇੱਥੋਂ ਦਾ ਐਕਸਪੋਰਟ ਹੋਵੇ, ਉਹਦੇ ਵਾਸਤੇ ਮੈਂ ਸਮਝਦਾ ਕਿ ਇੱਥੋਂ ਦੇ ਲੋਕ, ਅੱਜ ਅੰਮ੍ਰਿਤਸਰ ਦੇ ਲੋਕ ਤਰਨਜੀਤ ਸਿੰਘ ਸੰਧੂ ਸਾਹਿਬ ਦਾ ਸਾਥ ਦੇ ਰਹੇ ਨੇ।
ਰਾਹੁਲ ਗਾਂਧੀ ਕਹਿੰਦੇ ਨੇ ਕਿ ਅੰਮ੍ਰਿਤਸਰ ਨੂੰ ਗਲੋਬਲ ਦੇ ਉੱਤੇ ਲੈ ਕੇ ਆਉਣ ਦੀ ਜ਼ਰੂਰਤ ਹੈ। ਬੇਸ਼ੱਕ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਨਾਮ ਬਹੁਤ ਜ਼ਿਆਦਾ ਆ, ਲੇਕਿਨ ਕਿਤੇ ਨਾ ਕਿਤੇ ਇਹਨੂੰ ਲਿਆਉਣ ਦੀ ਜ਼ਰੂਰਤ ਹੈ।
ਤੇ ਉਹਨਾਂ ਕੋਲ ਲਿਆਉਣ ਤੋਂ ਰੋਕਿਆ ਕਿਹਨੇ ਸੀ? ਤੁਸੀਂ ਤੇ ਤੋਪ ਟੈਂਕਾਂ ਲੈ ਕੇ ਗਲੋਬਲ ਬਣਾਇਆ ਸੀ ਇਹਨੂੰ, ਤੁਸੀਂ ਤੇ ਤੋਪਾਂ ਨਾਲ ਹਮਲਾ ਕਰਾ ਕੇ BBC ਤੇ ਖਬਰਾਂ ਚਲਵਾਈਆਂ ਸੀ ਇਹਨੂੰ, ਤੁਸੀਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਕੇ ਤੇ ਫੇਰ CNN ਤੇ ਵਰਲਡ ਤੇ ਖਬਰਾਂ ਚਲਾਈਆਂ ਸੀ। ਤੁਸੀਂ ਇਹਨੂੰ ਗਲੋਬਲ ਤੇ ਤੁਸੀਂ ਲੈ ਕੇ ਆਏ ਸੀ, ਇੱਥੋਂ ਦੇ ਬੇਕਸੂਰ ਲੋਕਾਂ ਨੂੰ ਜੀਂਦਿਆਂ ਨੂੰ ਅੱਗਾਂ ਲਾ ਕੇ, ਟੈਂਕ ਤੇ ਤੋਪਾਂ ਚਲਾ ਕੇ। ਇਸ ਕਰਕੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਐਸੀ ਕੋਈ ਗੱਲ ਕਹਿਣ ਤੋਂ ਪਹਿਲਾਂ। ਤੁਸੀਂ 65 ਸਾਲ ਤੱਕ ਇੱਕ ਸਰਕਾਰ ਦੇਸ਼ ਤੇ ਰਾਜ ਕੀਤਾ ਔਰ ਤੁਸੀਂ ਸਿੱਖਾਂ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਮਾਰਨ ਔਰ ਕੁੱਟਣ ਦੀ ਕੋਸ਼ਿਸ਼ ਕੀਤੀ, ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਟੈਂਕ ਤੇ ਤੋਪਾਂ ਚਲਾਏ। ਇਸ ਕਰਕੇ ਤੁਹਾਨੂੰ ਇਹ ਅਧਿਕਾਰ ਹੀ ਨਹੀਂ ਗੱਲ ਕਹਿਣ ਦਾ। ਔਰ ਜੇ ਤੁਹਾਨੂੰ ਰੋਕਿਆ ਕਿ ਨਹੀਂ ਸੀ, ਲੈ ਕੇ ਕਿਉਂ ਨਾ ਆਏ ਹੁਣ ਤੱਕ ਫਿਰ?
ਇੰਡੀਆ ਅਲਾਇੰਸ ਕਹਿ ਰਹੀ ਵੀ ਇਸ ਵਾਰ ਦੇਸ਼ ਅੰਦਰ ਹਾਲਾਤ ਬਦਲੇ ਹੋਏ ਨੇ, 400 ਪਾਰ ਦਾ ਨਾਰਾ ਦੇਣ ਵਾਲੀ ਬੀਜੇਪੀ ਇਸ ਕੀ 200 ਪਾਰ ਨਹੀਂ ਹੋਏਗੀ।
ਉਹਨਾਂ ਨੂੰ 450 ਪਾਰ ਦੀ ਚਿੰਤਾ, ਆਪਣੀ ਤੇ ਗੱਲ ਹੀ ਨਹੀਂ ਕਰਦੇ। ਉਹ ਇੱਕੋ ਗੱਲ ਕਹਿੰਦੇ, 400 नहीं आएंगे, 400 नहीं आएंगे। ਸਿਆਣੇ ਨੇ ਪੁੱਛਿਆ, "भैया, उनके 400 नहीं आएंगे, तुम्हारे?" ਕਹਿੰਦਾ, "भैया, हमारे तो पहले भी नहीं आते थे, बात तो उनकी है, उनकी 399 आएंगी।" ਸਾਡੇ ਵਰਗਾ ਬੰਦਾ ਕਹਿੰਦਾ, ਚੱਲ ਯਾਰ ਕੋਈ ਗੱਲ ਨਹੀਂ, ਸਾਡੀਆਂ 399 ਚਾਰ ਚੜਾ ਲਾਂਗੇ ਅਸੀਂ, ਤੁਹਾਡੀਆਂ ਤਾਂ ਨਹੀਂ ਆਉਣੀਆਂ। ਉਹਨਾਂ ਨੂੰ ਕਾਹਦੀ ਚਿੰਤਾ?
ਅੰਮ੍ਰਿਤਸਰ ਵਕਾਰੀ ਸੀਟ ਹੈ, ਅੰਮ੍ਰਿਤਸਰ ਤੇ ਲਗਾਤਾਰ ਧਿਆਨ ਰਹਿੰਦਾ ਹੈ ਤੇ ਅੰਮ੍ਰਿਤਸਰ ਵਿੱਚੋਂ ਭਾਜਪਾ ਦਾ ਕਿਸ ਤਰ੍ਹਾਂ ਦੇਖ ਰਹੇ ਹੋ ਹੁਣ?
ਦੇਖੋ, ਅੰਮ੍ਰਿਤਸਰ ਨੇ ਹੀ ਭਾਜਪਾ ਨੂੰ ਤੈਅ ਕੀਤਾ ਹੈ। ਅੰਮ੍ਰਿਤਸਰ ਦੇ ਲੋਕਾਂ ਦਾ ਜੋਸ਼ ਹੀ ਤੈਅ ਕਰਦਾ ਪਿਆ ਕਿ ਉਹ ਭਾਜਪਾ ਨੂੰ ਜਿਤਾਉਣਾ ਚਾਹੁੰਦੇ ਨੇ। ਔਰ ਮੈਂ ਅੰਮ੍ਰਿਤਸਰ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਵੀ ਕਰਨਾ ਚਾਹੁੰਦਾ, ਦੇਖੋ, ਤੁਸੀਂ ਬਹੁਤ ਸਾਲ ਮੌਕੇ ਦੇਖ ਲਏ ਔਰ ਵਿਪਕਸ਼ ਨੂੰ ਦੇ ਦੇ ਕੇ, ਔਰ ਪੰਜਾਬ ਦੇ ਔਰ ਅੰਮ੍ਰਿਤਸਰ ਦੇ ਕੋਈ ਲਾਭਾਰਥੀ ਕੋਈ ਕੰਮ ਨਹੀਂ ਹੋ ਪਾਉਂਦੇ। ਪਹਿਲਾਂ ਵੀ ਇੱਥੋਂ ਜੇਟਲੀ ਜੀ ਮੰਤਰੀ ਬਣੇ ਜਾ ਕੇ ਕੇਂਦਰ 'ਚ, ਪਰ ਤੁਸੀਂ ਉੱਥੇ ਹਰਾਤਾ। ਜੋ ਉਸ ਵੇਲੇ ਇੱਥੋਂ ਦੇ ਐਮਪੀ ਬਣ ਕੇ ਗਏ ਹੁੰਦੇ, ਸ਼ਾਇਦ ਅੰਮ੍ਰਿਤਸਰ ਦੇ ਵਿਕਾਸ ਕੁਝ ਹੋਰ ਹੋਣੇ ਸੀ। ਪੁਰੀ ਸਾਹਿਬ ਵੀ ਇੰਨੇ ਸਾਲ ਮੰਤਰੀ ਰਹਿ ਲਏ, ਤੁਸੀਂ ਉਹਨਾਂ ਨੂੰ ਵੀ ਨਹੀਂ ਜਿਤਾ ਕੇ ਭੇਜਿਆ। ਕੰਮ ਕਰਨ ਦਾ ਮੌਕਾ ਦਿਓ, ਜਿਨ੍ਹਾਂ ਨੇ ਜਾ ਕੇ ਕੇਂਦਰ ਸਰਕਾਰ ਬਣਨੀ, ਉਹਨਾਂ ਨੂੰ ਕੰਮ ਕਰਨ ਦਾ ਮੌਕਾ ਦਿਓ। ਮੈਂ ਤੇ ਅੰਮ੍ਰਿਤਸਰ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਦਾ।
ਦਾਅਵਿਆਂ ਦੀ ਹੋੜ ਲੱਗੀ ਹੋਈ, ਦਾਅਵਿਆਂ ਦੀ ਹੋੜ ਲੱਗੀ ਹੋਈ ਹੈ, ਕਹਿੰਦੇ ਹਰ ਕੋਈ ਕਹਿੰਦਾ ਅਸੀਂ ਜਿੱਤਾਂਗੇ, ਜਿੱਤੂਗਾ ਕੌਣ?
ਸਿਰਸਾ ਸਾਹਿਬ, ਕੇਜਰੀਵਾਲ 7 ਦਿਨ ਦੀ
ਨਹੀਂ, ਜਿੱਤੇਗਾ ਤਾਂ ਉਹ ਜਿਹੜਾ ਮੋਦੀ ਜੀ ਨਾਲ ਆ, ਬਾਕੀਆਂ ਦੇ ਤੇ ਗੱਲਾਂ ਹੀ ਰਹਿ ਜਾਣੀਆਂ ਨੇ।
ਲੇਕਿਨ ਕੇਜਰੀਵਾਲ ਨੂੰ 7 ਦਿਨ ਹੋਰ ਮੰਗੇ ਜਾ ਰਹੇ ਜੀ ਅਸੀਂ ਤੋਂ, ਕੀ ਲੱਗਦਾ ਹੈ ਕਿ ਇਹ ਪਹਿਲਾਂ ਤਾਂ ਕਹਿੰਦੇ ਜੇਲ੍ਹ ਦੇ ਅੰਦਰੋਂ ਰਿਜ਼ਲਟ ਵੇਖਾਂਗਾ?
ਦੇਖੋ, ਇੱਕ ਗੱਲ ਤੇ ਕਲੀਅਰ ਹੋ ਗਈ, ਕੇਜਰੀਵਾਲ ਜੀ ਖੁਦ ਹੀ ਮੰਨ ਗਏ ਨੇ ਕਿ ਉਹ ਜ਼ਮਾਨਤ ਉਹਨਾਂ ਦੀ ਸਰਕਾਰ ਨਹੀਂ ਆ ਰਹੀ, ਕਿਉਂਕਿ ਕੇਜਰੀਵਾਲ ਜੀ ਕਹਿ ਰਹੇ ਸੀਗੇ ਕਿ ਹੁਣ ਐਨਡੀਏ ਦੀ ਸਰਕਾਰ ਨਹੀਂ ਆਉਣੀ, ਇੰਡੀਆ ਅਲਾਇੰਸ ਆਉਣੀ ਆ ਤੇ ਮੈਨੂੰ ਜੇਲ੍ਹ ਨਹੀਂ ਜਾਣਾ ਪੈਣਾ। ਹੁਣ ਟਾਈਮ ਮੰਗਣ ਲੱਗ ਪਏ, ਉਹਨੂੰ ਪਤਾ ਲੱਗ ਗਿਆ ਵੀ ਮੇਰੀ ਸਰਕਾਰ ਵੀ ਨਹੀਂ ਆ ਗਈ ਤੇ ਮੈਨੂੰ ਜੇਲ੍ਹ ਵੀ ਜਾਣਾ ਪੈਣਾ ਹੈ। ਪ੍ਰਚਾਰ ਕਰਨ ਨੂੰ, ਗਾਲਾਂ ਕੱਢਣ ਨੂੰ ਉਹਨਾਂ ਕੋਲ ਸਿਹਤ ਚੰਗੀ ਆ, ਪਰ ਜਦੋਂ ਜੇਲ੍ਹ ਜਾਣ ਦੀ ਵਾਰੀ ਆਉਂਦੀ ਤੇ ਕਹਿੰਦੇ ਮੈਂ ਬਿਮਾਰ ਹੋ ਗਿਆ, ਇਹ ਕੰਮ ਨਹੀਂ ਚੱਲੇਗਾ।
ਸਿਰਸਾ ਸਾਹਿਬ, ਅਕਾਲੀ ਦਲ ਲਗਾਤਾਰ ਹੀ ਆਪਣੇ ਵਰਕਰਾਂ ਨੂੰ ਕੱਢ ਰਿਹਾ, ਆਪਣੇ ਲੀਡਰਸ ਨੂੰ ਕੱਢ ਰਿਹਾ, ਅੱਜ ਵੀ ਕਈ ਲੀਡਰਾਂ ਛੱਡ ਰਹੇ ਨੇ, ਕੀ ਲੱਗਦਾ ਅਕਾਲੀ ਦਲ ਦਾ?
ਕੋਈ ਰਹਿ ਹੀ ਨਹੀਂ ਗਏ ਹੁਣ, ਕੋਈ ਰਹਿ ਹੀ ਨਹੀਂ ਗਏ, ਕੱਢਣ ਨੂੰ ਰਹਿ ਨਹੀਂ ਗਏ। ਦੇਖੋ, ਪਹਿਲਾਂ ਬੱਸਾਂ 'ਚ ਆਉਂਦੇ ਸੀ, ਫਿਰ ਕਾਰਾਂ 'ਚ ਆਉਣ ਲੱਗੇ, ਹੁਣ ਸਕੂਟਰਾਂ ਤੇ ਆਏ ਨੇ, ਹੁਣ ਸਾਈਕਲ ਜੋਗੇ ਰਹਿ ਗਏ ਨੇ। ਜੇ ਕੱਢਣਗੇ ਨਹੀਂ, ਸਾਈਕਲ ਤੇ ਚੜ੍ਹਨਗੇ ਕਿਵੇਂ?
ਬਿਲਕੁਲ, ਸਾਈਕਲ ਤੇ ਚੜ੍ਹਨ ਜੋਗੇ ਜਿਹੜੇ ਨੇ ਉਹ ਵੀ ਮਨਜਿੰਦਰ ਸਿੰਘ ਸਿਰਸਾ ਵੱਲੋਂ ਬੇਸ਼ੱਕ ਬਹੁਤ ਤਿੱਖੇ ਜਿਹੜੇ ਨੇ ਉਹ ਬਿਆਨ ਉਹ ਦਿੱਤੇ ਗਏ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਜੋ ਇਸ ਜਗ੍ਹਾ ਦੇ ਉੱਤੇ ਅੱਜ ਰੈਲੀ ਕੱਢੀ ਜਾ ਰਹੀ ਹੈ ਬੀਜੇਪੀ ਦੀ, ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਭਰਵਾਂ ਸਵਾਗਤ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਜਿਹੜਾ ਹੈ ਤਰਨਜੀਤ ਸਿੰਘ ਸੰਧੂ ਦਾ ਜਿਹੜਾ ਹੈ ਉਹ ਕੀਤਾ ਜਾ ਰਿਹਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਕਈ ਜਿਹੜੇ ਨੇ ਵੱਡੇ ਕੱਦਾਵਰ ਨੇਤਾ ਜਿਹੜੇ ਨੇ ਹੁਣ ਪੰਜਾਬ 'ਚ ਆਉਣਾ ਸ਼ੁਰੂ ਹੋ ਚੁੱਕੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜ਼ਰੂਰ ਪੰਜਾਬ ਦੀ ਨੁਹਾਰ ਜਿਹੜੀ ਹੈ ਉਹ ਜ਼ਰੂਰ ਬਦਲਦੇ ਹੋਏ ਨਜ਼ਰ ਆਵਾਂਗੇ, ਕਿਉਂਕਿ ਆਖਰੀ ਸਮਾਂ ਰਹਿ ਗਿਆ ਹੈ। ਸਮੇਂ ਦੇ ਦੌਰਾਨ ਬਹੁਤ ਸਾਰੇ ਹੋਰ ਵੱਡੇ ਨੇਤਾ ਜਿਹੜੇ ਨੇ ਉਹ ਵੀ ਆਉਣਾ ਸ਼ੁਰੂ ਹੋਣਗੇ। ਜੇਕਰ ਗੱਲ ਕੀਤੀ ਜਾਵੇ ਕਾਂਗਰਸ ਦੀ ਤਾਂ ਰਾਹੁਲ ਗਾਂਧੀ ਵੱਲੋਂ ਬੀਤੇ ਦਿਨ ਇਹ ਵੀ ਇੱਥੇ ਇੱਕ ਰੈਲੀ ਜਿਹੜੀ ਸੀਗੀ ਉਹ ਕੀਤੀ ਗਈ ਸੀ, ਜੋ ਕਿ ਸਰਦਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ ਕੀਤੀ ਗਈ ਸੀ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਵੱਡਾ ਰੋਡ ਸ਼ੋਅ ਕੀਤਾ ਗਿਆ, ਉਸ ਵਿੱਚ ਮਨਜਿੰਦਰ ਸਿੰਘ ਸਿਰਸਾ ਦੇ ਨਾਲ ਨਾਲ ਹੋਰ ਵੀ ਕਈ ਵੱਡੇ ਆਗੂ ਜਿਹੜੇ ਨੇ ਇਸੇ ਪੰਜਾਬ 'ਚ ਆਉਣਾ ਸ਼ੁਰੂ ਹੋ ਚੁੱਕੇ ਨੇ ਤੇ ਵੇਖਣਾ ਹੋਵੇਗਾ ਕਿ 1 ਤਰੀਕ ਨੂੰ ਪੈਣ ਵਾਲੀ ਚੋਣਾਂ ਦੇ ਦੌਰਾਨ ਵੋਟਾਂ ਦੇ ਤੋਂ ਬਾਅਦ 4 ਤਰੀਕ ਨੂੰ ਲੋਕ ਕਿਸ ਉੱਤੇ ਜਿਹੜਾ ਆਪਣਾ ਦਾਅ ਜਿਹੜਾ ਖੇਡਦੇ ਹੋਏ ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਆਖਰੀ ਪੜਾਅ ਦਾ ਜੋ ਚੁਣਾਵ ਹੈ ਪੰਜਾਬ ਦੇ ਵਿੱਚ ਉਹ ਕਾਫੀ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾਮੈਨ ਵੰਸ਼ਰਾ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।